ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸਾਧ ਸੰਗਤ ਜੀ, ਹੁਣ ਅਸੀਂ ਪੰਜਵੀਂ ਅਸ਼ਟਪਦੀ ਦੇ ਅਰਥ ਕਰਨੇ ਹਨ। ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੈ ਕਿ ਜਹ ਪ੍ਰਸਾਦ, ਇੱਥੇ ਬਾਰ-ਬਾਰ ਪ੍ਰਸਾਦ ਹੀ ਕੀਤਾ ਹੈ। ਪ੍ਰਸਾਦ ਮੀਨਸ ਵਾਹਿਗੁਰੂ ਦੀ ਕਿਰਪਾ ਦੇ ਨਾਲ। ਪ੍ਰਸ਼ਾਦ, ਜੋ ਅਸੀਂ ਪ੍ਰਸ਼ਾਦ ਭੋਜਨ ਛਕਦੇ ਹਾਂ, ਉਹਨੂੰ ਕਿਹਾ ਜਾਂਦਾ ਹੈ, ਔਰ ਪ੍ਰਸਾਦ ਮੀਨਸ ਵਾਹਿਗੁਰੂ ਜੀ ਦੀ ਕਿਰਪਾ ਦਾ। ਇਹ ਅਸੀਂ ਪੱਕੀ ਤਰੀਕੇ ਨਾਲ ਯਾਦ ਕਰਨਾ ਹੈ ਕਿ ਪ੍ਰਸ਼ਾਦ ਨਹੀਂ, ਪ੍ਰਸਾਦ ਬੋਲਣਾ ਹੈ ਉਹਦੀ ਕਿਰਪਾ ਦੇ ਨਾਲ। ਅਸ਼ਟਪਦੀ। ਜਹ ਪ੍ਰਸਾਦ 36 ਅੰਮ੍ਰਿਤ ਖਾਹਿ, ਤਿਸ ਠਾਕੁਰ ਕੋ ਰਖ ਮਨ ਮਾਹਿ। ਜੋ ਇਹ ਕਿਹਾ ਕਿ ਜਹ ਪ੍ਰਸਾਦ, ਜਿਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਨੂੰ 36 ਪ੍ਰਕਾਰ ਦੇ ਅੰਮ੍ਰਿਤ ਵਰਗੇ ਭੋਜਨ ਮਿਲੇ ਹਨ, ਅਸੀਂ ਖਾਂਦੇ ਹਾਂ, ਤਿਸ ਠਾਕੁਰ ਕੋ ਰਖ ਮਨ ਮਾਹਿ, ਉਸ ਪਰਮਾਤਮਾ ਨੂੰ, ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਹਮੇਸ਼ਾ ਯਾਦ ਰੱਖਣਾ ਹੈ। ਜਹ ਪ੍ਰਸਾਦ ਸੁਗੰਧਤ ਤਨ ਲਾਵੈ, ਜਿਸ ਦੀ ਕਿਰਪਾ ਦੇ ਨਾਲ ਅਸੀਂ ਆਪਣੇ ਤਨ ਤੇ ਸੁਗੰਧੀਆਂ ਲਗਾਉਂਦੇ ਹਨ, ਖੁਸ਼ਬੂਆਂ ਲੈਂਦੇ ਹਨ, ਉਸ ਪਰਮਾਤਮਾ ਨੂੰ, ਸੋ ਤਿਸ ਕੋ ਸਿਮਰਤ ਪਰਮ ਗਤ ਪਾਵੈ। ਉਹਨੂੰ ਸਿਮਰਨ ਦੇ ਨਾਲ ਸਾਨੂੰ ਕੀ ਹੈ, ਸਾਡੀ ਪਰਮ ਗਤੀ ਹੋਗੀ, ਅਸੀਂ ਉਸ ਗਤੀ ਨੂੰ ਪ੍ਰਾਪਤ ਹੋਵਾਂਗੇ, 84 ਦੇ ਗੇੜ ਤੋਂ ਮੁਕਤ ਹੋਵਾਂਗੇ ਉਹਦਾ ਸਿਮਰਨ ਕਰਨ ਨਾਲ। ਜਹ ਪ੍ਰਸਾਦ ਵਸੈ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਤੇ ਜਿਸ ਵਾਹਿਗੁਰੂ ਪਰਮਾਤਮਾ ਦੀ, ਪਰਮੇਸ਼ਰ ਦੀ ਕਿਰਪਾ ਦੇ ਨਾਲ ਅਸੀਂ ਇਹ ਸੋਹਣੇ ਮੰਦਰਾਂ ਵਿੱਚ ਰਹਿ ਰਹੇ ਹਾਂ, ਉਹ ਉਸ ਨੂੰ ਹਰ ਸਮੇਂ, ਹਰ ਪਲ ਅਸੀਂ ਆਪਣੇ ਮਨ ਦੇ ਅੰਦਰ ਉਹਦਾ ਧਿਆਨ ਧਰਨਾ ਹੈ। ਤਿਸੇ ਧਿਆਏ ਸਦਾ ਮਨ ਅੰਦਰ, ਹਰ ਸਮੇਂ ਆਪਣੇ ਮਨ ਵਿੱਚ ਉਹਦੀ ਵਿਚਾਰ ਕਰਨੀ ਹੈ, ਉਹਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ। ਜਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ, ਜਿਸ ਘਰ ਵਿੱਚ ਅਸੀਂ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਹਾਂ, ਸੁਖੀ ਵਸਦੇ ਹਾਂ, ਉਸ ਵਾਹਿਗੁਰੂ ਨੇ ਦਿੱਤਾ ਹੈ। ਆਠ ਪਹਿਰ ਸਿਮਰੋ ਤਿਸ ਰਸਨਾ, ਤੇ ਇਸ ਰਸਨਾ ਨਾਲ ਜੋ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਹੈ, ਉਸ ਨੂੰ ਅਸੀਂ ਪਵਿੱਤਰ ਕਰਨਾ ਹੈ, ਉਸ ਦਾ ਨਾਮ ਜਪਣਾ ਹੈ। ਤੇ ਜਹ ਪ੍ਰਸਾਦ ਬਾਰ-ਬਾਰ ਇਸੇ ਕਰਕੇ ਇਸ ਅਸ਼ਟਪਦੀ 'ਚ ਕਿਹਾ ਹੈ ਕਿ ਉਹਦੀ ਕਿਰਪਾ ਦੇ ਨਾਲ, ਉਸ ਦੀ ਕਿਰਪਾ ਦੇ ਬਗੈਰ ਅਸੀਂ ਨਾ ਕੁਝ ਕਰ ਸਕਦੇ ਹਾਂ ਔਰ ਨਾ ਕਰ ਪਾਏ ਹਾਂ। ਜਹ ਪ੍ਰਸਾਦ ਰੰਗ ਰਸ ਭੋਗ, ਜੋ ਅਸੀਂ ਦੁਨਿਆਵੀ ਪਦਾਰਥ ਹੈ, ਜੋ ਸਾਨੂੰ ਮਾਇਆਵੀ ਮਿਲੇ ਹਨ ਪਦਾਰਥ, ਰੰਗ ਰਸ ਜੋ ਵੀ ਹੈਗੇ ਆ, ਉਹਨਾਂ ਨੂੰ ਅਸੀਂ ਭੋਗਦੇ ਹਾਂ। ਉਹ ਕਿਸ ਦੇ ਨਾਲ? ਨਾਨਕ ਸਦਾ ਧਿਆਈਏ ਧਿਆਵਨ ਜੋਗ। ਤੇ ਜੋ ਇਹ ਪਦਾਰਥ ਦਿੱਤੇ ਹਨ ਮਾਇਆਵੀ, ਅਸੀਂ ਭੋਗਦੇ ਹਾਂ, ਤੇ ਉਹ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਗੁਰੂ ਨਾਨਕ ਦੇਵ ਜੀ ਦਾ ਕਥਨ ਹੈ ਕਿ ਇੰਨਾ ਕੁਛ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ ਤੇ ਅਸੀਂ ਹਰ ਵਕਤ, ਹਰ ਪਲ ਉਹਦਾ ਸਿਮਰਨ ਕਰਨਾ ਹੈ। ਜਹ ਪ੍ਰਸਾਦ ਪਾਟ ਪਟੰਬਰ ਹਢਾਵੈ। ਪਾਟ ਪਟੰਬਰ ਮੀਨਸ ਜੋ ਅਸੀਂ ਸੁੰਦਰ ਵਸਤਰ ਪਾਉਂਦੇ ਹਾਂ, ਉਹ ਵੀ ਉਹਦੀ ਹੀ ਕਿਰਪਾ ਦੇ ਨਾਲ ਮਿਲਦੇ ਹਨ। ਨਹੀਂ ਤੇ ਕੋਈ ਤੇ ਦੇਖ ਲਓ, ਵਿਚਾਰੇ ਬਿਨਾਂ ਵਸਤਰਾਂ ਤੋਂ ਵੀ ਘੁੰਮ ਰਹੇ ਆ, ਫਟੇ ਵੀ ਪਾ ਰਹੇ ਆ, ਗਰੀਬੀ 'ਚ ਆ, ਤੇ ਉਹ ਕਿਸ ਕਰਕੇ ਆ? ਕਿਉਂਕਿ ਉਸ ਤੇ ਵਾਹਿਗੁਰੂ ਦੀ ਕਿਰਪਾ ਨਹੀਂ ਹੈ, ਤੇ ਉਹ ਕਿਰਪਾ ਦੇ ਬਗੈਰ ਨਹੀਂ ਹੋ ਸਕਦੇ। ਤਿਸਹਿ ਤਿਆਗ ਅਵਰ ਕਤ ਲੁਭਾਵੇ, ਕਤ ਅਵਰ ਲੁਭਾਵੇ। ਤੇ ਅਸੀਂ ਉਹਨੂੰ ਸਭ ਤਿਆਗ ਕੇ ਉਹਨੂੰ ਆਪਣੇ, ਦੇਖੋ, ਜੋ ਬਾਹਰੀ ਹੈ, ਮਾਇਆਵੀ ਹੈ ਚੀਜ਼ਾਂ ਹੈ, ਉਹਨਾਂ ਨੂੰ ਆਪਣੇ, ਉਹਨਾਂ ਤੇ ਅਸੀਂ ਲੁਭਾਏਮਾਨ ਹੋ ਗਏ, ਉਹਨਾਂ ਵਿੱਚ ਰਚਿਤ ਹੋ ਗਏ ਹਾਂ, ਤੇ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਭੁੱਲਦੇ ਹਾਂ। ਜਹ ਪ੍ਰਸਾਦ ਸੁਖ ਸੇਜ ਸੁਵੀਜੈ। ਅਸੀਂ ਕਿੰਨੇ ਸੁੰਦਰ ਮਖਮਲੀ ਬਿਸਤਰਿਆਂ ਤੇ ਅਸੀਂ ਵਿਸ਼ਰਾਮ ਕਰਦੇ ਹਾਂ, ਸਾਨੂੰ ਸੁੰਦਰ ਸੇਜਾਂ ਮਿਲੀਆਂ ਹੋਈਆਂ ਹਨ। ਉਹ ਵੀ ਕੀ ਹੈ? ਉਸ ਪਰਮਾਤਮਾ ਦੀ ਕਿਰਪਾ ਦਾ ਸਦਕਾ। ਮਨ ਆਠ ਪਹਿਰ ਤਾ ਕਾ ਜਸ ਗਾਵੀਜੇ। ਤੇ ਹੇ ਮਨ, ਅਸੀਂ ਆਪਣੇ ਮਨ ਨੂੰ ਸਮਝਾਉਣਾ ਹੈ, ਸਮਝਾਉਣਾ ਕਰਨਾ ਹੈ ਕਿ ਤੂੰ ਅੱਠੇ ਪਹਿਰ, ਜਿੰਨਾ ਚਿਰ ਤੂੰ ਜਾਗਦਾ ਹੈ, ਜਿੰਨਾ ਤੇਰੇ ਕੋਲ ਸਮਾਂ ਹੈ, ਹਰ ਪਲ ਤੂੰ ਉਹਦੇ ਜਸ ਦਾ, ਉਹਦੇ ਨਾਮ ਦਾ, ਉਹਦੇ ਕੀਰਤਨ ਦਾ ਗਾਇਨ ਕਰ। ਜਹ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾ ਕੋ ਜਸ ਰਸਨ ਵਖਾਨੈ। ਜਹ ਪ੍ਰਸਾਦ, ਜਿਸ ਕਿਰਪਾ ਦੇ ਨਾਲ ਤੈਨੂੰ ਜਾਣਦੇ ਹਨ ਲੋਕ, ਤੈਨੂੰ ਜੋ ਜਾਣਦੇ ਹਨ ਲੋਕ, ਤੋ ਜਹ ਪ੍ਰਸਾਦ ਤੁਝ ਸਭ ਕੋ ਮਾਨੈ, ਤੈਨੂੰ ਮਾਨ ਪ੍ਰਤਿਸ਼ਠਾ ਮਿਲੀ ਹੈ। ਮੁਖ ਤਾ ਕੋ ਜਸ ਰਸਨ ਵਖਾਨੈ, ਉਸ ਮੁਖ ਦੇ ਨਾਲ ਤੂੰ ਉਸ ਪਰਮਾਤਮਾ ਦੇ ਜਸ ਦਾ ਗਾਇਨ ਕਰ, ਵਖਾਨ ਕਰ, ਉਸ ਦੇ ਰਸਤੇ ਤੇ ਚੱਲ। ਜਹ ਪ੍ਰਸਾਦ ਤੇਰੋ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰਬ੍ਰਹਮ। ਤੂੰ ਜੋ ਜਿਸ ਧਰਮ ਵਿੱਚ ਹੈ, ਤੂੰ ਉਸ ਨੂੰ ਉਸ ਵਿੱਚ ਪਰਪੱਕ ਹੋ, ਨਾ ਕਿ ਇੱਧਰ ਉੱਧਰ ਡੋਲ। ਮਨ ਸਦਾ ਧਿਆਏ ਕੇਵਲ ਪਾਰਬ੍ਰਹਮ। ਤੇ ਅੱਜ ਸਾਡੇ ਮਨ ਨੂੰ ਅਸੀਂ ਬਾਰ-ਬਾਰ ਇਹੀ ਸਮਝਾਉਣਾ ਕਰਨਾ ਹੈ ਕਿ ਉਸ ਪਰਮਾਤਮਾ, ਪਰਮ ਪਿਤਾ ਪਰਮੇਸ਼ਵਰ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਹਮੇਸ਼ਾ ਧਿਆਉਣਾ ਹੈ, ਹਮੇਸ਼ਾ ਉਹਦੀ ਯਾਦ ਵਿੱਚ ਰਹਿਣਾ ਹੈ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ, ਨਾਨਕ ਪਤ ਸੇਤੀ ਘਰ ਜਾਵੈ। ਪ੍ਰਭ ਜੀ ਜਪਤ ਮਾਨ ਪਾਵੈ। ਪ੍ਰਭ ਜੀ ਜਪਤ, ਪ੍ਰਭੂ ਜੀ ਦੀ ਕਿਰਪਾ ਦੇ ਨਾਲ ਅਸੀਂ ਮਾਣ, ਜੋ ਸਾਨੂੰ ਸਨਮਾਨ ਮਿਲਦਾ ਹੈ, ਪ੍ਰਤਿਸ਼ਠਾ ਮਿਲਦੀ ਹੈ ਜਗਤ ਵਿੱਚ, ਅਸੀਂ ਉਹ ਕਹਿੰਦੇ ਨਾਨਕ ਪਤ ਸੇਤੀ ਘਰ ਜਾਵੇ, ਤੇ ਅਸੀਂ ਇਹ ਮਾਨ ਪ੍ਰਤਿਸ਼ਠਾ ਦੇ ਨਾਲ ਜਾਵਾਂਗੇ ਤੇ ਉਸ ਦਰਗਾਹ ਵਿੱਚ ਵੀ ਸਾਡੀ ਪਤ ਹੋਏਗੀ, ਸਾਡੀ ਇੱਜ਼ਤ ਹੋਏਗੀ, ਸਾਨੂੰ ਮਾਣ ਦਿੱਤਾ ਜਾਏਗਾ, ਉੱਥੇ ਵੀ ਸਾਡਾ ਇੱਜ਼ਤ ਮਾਣ ਹੋਏਗੀ। ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਤੇ ਜਿਸ ਦੀ ਕਿਰਪਾ ਦੇ ਨਾਲ ਇਹ ਸਾਨੂੰ ਸੁੰਦਰ ਕਾਇਆ ਮਿਲੀ ਹੈ। ਕੰਚਨ ਦੇਹੀ ਮੀਨਸ ਸੋਨੇ ਵਰਗੀ। ਜਿਸ ਤਰ੍ਹਾਂ ਸੋਨਾ ਬਹੁਤ ਕੀਮਤੀ ਹੈ, ਇਸੇ ਹੀ ਤਰ੍ਹਾਂ ਇਹ ਸਾਡਾ ਸਰੀਰ ਜੋ ਹੈ, ਸਾਨੂੰ ਬਹੁਤ ਕੀਮਤੀ ਦਿੱਤਾ ਹੈ ਵਾਹਿਗੁਰੂ ਨੇ। ਉਸ ਦੀ ਕੀਮਤ ਹਰ ਬੰਦਾ ਜਾਣਦਾ ਹੈ, ਲੇਕਿਨ ਫਿਰ ਵੀ ਅਸੀਂ ਇਸ ਦੇਹੀ ਦੀ ਕੀਮਤ ਨਹੀਂ ਪਾਉਂਦੇ। ਤੇ ਕਿਸੇ ਵੀ ਇੱਕ ਪਾਰਟ ਦਾ ਤੁਸੀਂ ਮੁੱਲ ਪਾਓ ਤੇ ਕਿੰਨਾ ਕਿੰਨਾ ਹੈ, ਪਤਾ ਹੀ ਸਾਰਿਆਂ ਨੂੰ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ ਹੈ ਕਿ ਇਸ ਦੇਹੀ ਦੀ ਕਿੰਨੀ ਕੀਮਤ ਹੈ। ਲਿਵ ਲਾਵੋ ਤਿਸ ਰਾਮ ਸਨੇਹੀ, ਉਸ ਪ੍ਰਭੂ ਪਿਆਰੇ ਨੂੰ, ਉਸ ਰਾਮ ਨੂੰ, ਜੋ ਵੀ ਜਿਸ ਇਸ਼ਟ ਨੂੰ ਮੰਨਦਾ ਹੈ, ਉਹਦੇ ਲਿਵ ਲਾਵੋ, ਉਹਦੇ ਨਾਲ ਪ੍ਰੇਮ ਆਪਣਾ ਲਗਾਓ। ਹਰ ਪਲ ਉਹਦਾ ਸ਼ੁਕਰਾਨਾ ਅਸੀਂ ਕਰੀਏ ਕਿ ਵਾਹਿਗੁਰੂ, ਤੇਰਾ ਕੋਟਾਨ ਕੋਟ ਸ਼ੁਕਰਾਨਾ ਹੈ ਜੋ ਸਾਨੂੰ ਇੰਨੀ ਸੁੰਦਰ ਕਾਇਆ ਦਿੱਤੀ ਹੈ। ਜਹ ਪ੍ਰਸਾਦ ਤੇਰਾ ਓਹਲਾ ਰਹਿਤ, ਤੇ ਜਿਹਦੀ ਕਿਰਪਾ ਦੇ ਨਾਲ ਉਹਨੇ ਆਪਣੇ ਵਿੱਚ ਔਰ ਸਾਡੇ ਵਿੱਚ ਓਹਲਾ ਰੱਖਿਆ ਹੋਇਆ ਹੈ। ਮਨ ਸੁਖ ਪਾਵੈ ਹਰ ਹਰ ਜਸ ਕਹੈ। ਫਿਰ ਅਸੀਂ ਆਪਣੇ ਮਨ ਨੂੰ ਸਮਝਾਉਣਾ ਹੈ ਕਿ ਹੇ ਮਨਾ, ਤੂੰ ਉਹਦੀ ਜਸ, ਉਹਦੇ ਕੀਰਤਨ, ਉਹਦਾ ਗਾਇਨ ਕਰ, ਹਰ ਪਲ ਉਹਦੇ ਨਾਲ ਜੁੜਿਆ ਰਹਿ। ਇਹੀ ਅਸੀਂ ਆਪਣੇ ਮਨ ਨੂੰ ਬਾਰ-ਬਾਰ ਸਮਝਾਉਣਾ ਹੈ। ਉਹ ਕਿੱਥੇ ਆ ਕੇ ਸਮਝ ਸਕਦੇ ਹਾਂ ਅਸੀਂ? ਇਸ ਸੰਗਤ ਵਿੱਚ। ਸੰਗਤ ਦੇ ਬਗੈਰ ਆਪਣੇ ਆਪਣੇ ਘਰਾਂ 'ਚ ਸਭ ਬੈਠੇ ਹਨ, ਕੋਈ ਵੀ ਗਿਆਨੀ ਗੁਣੀ ਨਹੀਂ ਹੈ। ਜਦ ਤੱਕ ਅਸੀਂ ਇਸ ਸੰਗਤ 'ਚ ਨਹੀਂ ਆਉਂਦੇ, ਸਾਨੂੰ ਨਮਰਤਾ, ਸਹਿਜਤਾ, ਪੇਸ਼ੈਂਸ, ਹਰ ਚੀਜ਼ ਜੋ ਵੀ ਹੈ ਉਹ ਸਾਨੂੰ ਸੰਗਤ 'ਚੋਂ ਮਿਲੇਗੀ। ਪ੍ਰੇਮ ਪਿਆਰ ਕਰਨਾ ਕਿਸੇ ਦੇ ਨਾਲ। ਜਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ। ਸਗਲ ਛਿਦਰ ਦਾ ਮਤਲਬ ਹੈ ਕਿ ਜੋ ਸਾਡੇ ਬੁਰੇ ਕਰਮ ਹਨ, ਜੋ ਵੀ ਅਸੀਂ ਕਰਮ ਕਰਦੇ ਹਨ, ਉਹ ਸਾਰੇ ਉਹ ਪਰਮਾਤਮਾ, ਉਹਦੀ ਕਿਰਪਾ ਹੋਵੇ ਤੇ, ਇਹ ਵੀ ਉਹਦੀ ਕਿਰਪਾ ਦੇ ਬਗੈਰ ਨਹੀਂ ਢੱਕੇ ਜਾ ਸਕਦੇ। ਮਨ ਸਰਣੀ ਪਰ ਠਾਕਰ ਪ੍ਰਭ ਤਾਕੇ। ਤੇ ਉਸ ਪਰਮਾਤਮਾ ਦਾ ਜੇ ਸਾਡੇ ਮਨ ਵਿੱਚ ਇੰਨਾ ਪ੍ਰਭਾਵ ਪੈ ਜਾਏ, ਅਸੀਂ ਉਹ ਕਿਸ ਤਰ੍ਹਾਂ ਪਏਗਾ ਕਿ ਅਸੀਂ ਹਰ ਪਲ ਉਹਨੂੰ ਯਾਦ ਕਰੀਏ, ਉਹਦਾ ਸ਼ੁਕਰਾਨਾ ਕਰੀਏ, ਉਹਦੀ ਬਾਣੀ ਨੂੰ ਪੜ੍ਹੀਏ, ਸਮਝੀਏ। ਇਸ ਤਰ੍ਹਾਂ ਉਹ ਆਪਣੀ ਕਿਰਪਾ ਕਰਦਾ ਹੈ। ਜਹ ਪ੍ਰਸਾਦ ਤੁਝ ਕੋ ਨਾ ਪਹੁੰਚੇ, ਉੱਥੇ ਕੋਈ ਨਹੀਂ ਪਹੁੰਚ ਸਕਦਾ ਜੇ ਉਹਦੀ ਕਿਰਪਾ ਨਹੀਂ ਹੋਏ। ਅਸੀਂ ਸੰਗਤ ਵਿੱਚ ਤਾਂ ਹੀ ਆ ਸਕਦੇ ਹਾਂ ਜੇ ਉਹਦੀ ਕਿਰਪਾ ਹੋਵੇ ਸਾਡੇ ਉੱਤੇ। ਬਾਰ-ਬਾਰ ਇਹੀ ਕਿਹਾ ਗਿਆ ਹੈ, ਜਹ ਪ੍ਰਸਾਦ ਤੁਝ ਕੋ ਨਾ ਪਹੁੰਚੇ, ਉਹਦੀ ਪਹੁੰਚ ਤੱਕ ਅਸੀਂ ਨਹੀਂ ਜਾ ਸਕਦੇ। ਮਨ ਸਾਸ ਸਾਸ ਸਿਮਰੋ ਪ੍ਰਭੂ ਉੱਚੇ। ਤੇ ਉਸ ਪ੍ਰਭੂ ਜੋ ਉੱਚਾ ਹੈ, ਸਭ ਤੋਂ ਇੱਕ ਹੈ ਪਰਮਾਤਮਾ, ਉਹਦੇ ਤੱਕ ਅਸੀਂ ਤਾਂ ਹੀ ਪਹੁੰਚ ਸਕਦੇ ਹਾਂ ਕਿ ਆਪਣੇ ਮਨ ਨੂੰ ਅਸੀਂ ਸਮਝਾਵਾਂਗੇ, ਸਿਮਰਨ ਕਰਾਂਗੇ, ਤਾਂ ਹੀ ਉੱਥੇ ਤੱਕ ਅਸੀਂ ਪਹੁੰਚ ਸਕਦੇ ਹਾਂ। ਜਹ ਪ੍ਰਸਾਦ ਪਾਈ ਦੁਰਲਭ ਦੇਹ, ਉਹਦੀ ਕਿਰਪਾ ਦੇ ਨਾਲ ਅਸੀਂ ਇਹ ਦੁਰਲਭ ਜੋ ਮਨੁੱਖਤਾ ਜੀਵਨ ਹੈ, ਕਿਉਂਕਿ ਇਹਨੂੰ ਦੇਵੀ ਦੇਵ ਹੀ ਲੋਚਦੇ ਹਨ, ਇਸ ਦੇਹੀ ਕੋ ਲੋਚੈ ਦੇਵ, ਤੇ ਉਹ ਇਸ ਦੇਹੀ ਨੂੰ ਲੋਚਦੇ ਹਨ ਤੇ ਦੁਰਲਭ ਦੇਹ ਹੈ। ਇਹ 84 ਦੇ ਗੇੜੇ ਵਿੱਚ ਅਸੀਂ ਪਤਾ ਨਹੀਂ ਕਿੰਨੇ ਕੁ ਚੱਕਰ ਮਾਰੇ ਹਨ, ਕਿਤਨੇ ਕੁ ਗੇੜੇ ਲਗਾਏ ਹਨ, ਤਾਂ ਇਹ ਸਾਨੂੰ ਦੁਰਲਭ ਦੇਹ ਮਿਲੀ ਹੈ। ਇਹਦੀ ਅਸੀਂ ਕੀਮਤ ਨਹੀਂ ਪਾਉਂਦੇ। ਨਾਨਕ ਤਾ ਕੀ ਭਗਤ ਕਰੇ। ਤੋ ਜਿਸਨੇ ਇਹ ਦੁਰਲਭ ਸਰੀਰ ਦਿੱਤਾ ਹੈ ਸਾਨੂੰ, ਦੇਹੀ ਦਿੱਤੀ ਹੈ, ਕਾਇਆ ਦਿੱਤੀ ਹੈ, ਤੇ ਨਾਨਕ ਤਾ ਕੀ ਭਗਤ ਕਰੇ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਅਸੀਂ ਉਸ ਪਰਮਾਤਮਾ ਦੀ ਭਗਤੀ ਕਰੀਏ, ਉਹਦੇ ਵਿੱਚ ਹਰ ਸਮੇਂ ਲੱਗੇ ਰਹੀਏ ਤੇ ਐਸੀ ਕਿਰਪਾ ਵਾਹਿਗੁਰੂ ਜੀ ਸਾਡੇ ਸਾਰਿਆਂ ਤੇ ਬਣਾਉਣ, ਸਾਨੂੰ ਇਹੋ ਜਿਹੀ ਮੱਤ ਦੇਣ, ਸੁਮੱਤ ਦੇਣ, ਜੋ ਅਸੀਂ ਉਸ ਪ੍ਰਭੂ ਦਾ, ਉਸ ਵਾਹਿਗੁਰੂ ਜੀ ਦਾ, ਉਸ ਅਕਾਲ ਪੁਰਖ ਦਾ ਗਾਇਨ ਕਰਦੇ ਰਹੀਏ, ਉਹਦੇ ਨਾਲ ਜੁੜੇ ਰਹੀਏ, ਕਥਾ ਕੀਰਤਨਾਂ ਵਿੱਚ ਜਾਂਦੇ ਰਹੀਏ ਤੇ ਵਾਹਿਗੁਰੂ ਜੀ ਸਾਰਿਆਂ ਤੇ ਕਿਰਪਾ ਕਰਨ। ਬੇਅੰਤ ਭੁੱਲਾਂ ਹੋਈਆਂ ਹਨ, ਆਪ ਬਖਸ਼ਣ ਯੋਗ ਹੋ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।